ਮੈਂਸ਼ਨ ਕਰੇ, ਕੀ ਨਾਮ ਜੀ?
ਲਖਵਿੰਦਰ ਸਿੰਘ ਪਾਗ਼ਲ ਹੈ ਜੀ, ਸਿਟੀ ਕਾਂਗਰਸ ਕਮੇਟੀ ਤਰਨਤਾਰਨ ਦਾ ਪ੍ਰਧਾਨ।
ਕੀ ਕਹਿਣਾ ਕਿ ਹੜ੍ਹਾਂ ਤੇ ਰਹੀ ਬੜੀ ਸਥਿਤੀ ਜਿਹੜੀ ਬਣੀ ਹੋਈ ਹੈ, ਲੋਕਾਂ ਦੇ ਕੋਠੇ ਵੀ ਹੈਗੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਕੁਦਰਤ ਦੀ ਮਾਰ ਬਹੁਤ ਮਾੜੀ ਹੈ। ਬਾਕੀ ਸਾਡੀ ਸਰਕਾਰ ਨੇ ਜਿਹੜੀ ਪਹਿ- ਹੈਗੀ ਹੈ ਇਸ ਵਕਤ ਆਪ ਆਦਮੀ ਪਾਰਟੀ ਨੇ, ਇਹਨੂੰ ਪਹਿਲਾਂ ਚਾਹੀਦਾ ਸੀ ਕੋਈ ਇੰਤਜ਼ਾਮ ਕਰਨਾ। ਇਹਨੇ ਪਹਿਲਾਂ ਕੋਈ ਇੰਤਜ਼ਾਮ ਨਹੀਂ ਕੀਤਾ ਹੋਇਆ ਸੀਗਾ। ਨਾ ਇਹਨੇ ਬੰਨ ਬੰਨੇ ਹੋਏ ਸੀਗੇ, ਕੱਚੇ ਬੰਨ ਸੀਗੇ, ਜਿਨ੍ਹਾਂ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿੰਡ ਵਾਲਾ। ਅਗਰ ਬੰਨਾਂ ਵਗੈਰਾ ਦਾ ਪਹਿਲਾਂ ਇਹਨੇ ਚੈੱਕ ਕੀਤਾ ਹੁੰਦਾ ਤਾਂ ਇੰਨਾ ਨੁਕਸਾਨ ਨਹੀਂ ਸੀ ਹੋਣਾ ਜਿੰਨਾ ਹੁਣ ਹੋਇਆ। ਠੀਕ ਹੈ, ਗੱਲ ਠੀਕ ਹੈ ਵੀ ਕੁਦਰਤ ਦੀ ਮਾਰ ਹੈ, ਪਰ ਹੁਣ ਸਾਨੂੰ ਸਰਕਾਰ ਨੂੰ ਚਾਹੀਦਾ ਵੀ ਇਹਦਾ ਸਾਥ ਦੇਣਾ।
ਤੁਹਾਨੂੰ ਲੱਗਦਾ ਕਿ ਸੀਐਮ ਨੂੰ ਜਿਹੜਾ ਵਾ ਬਾਹਰ ਦੌਰੇ ਤੇ ਗਿਆ ਹੋਇਆ, ਇੱਥੇ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹਦੇ ਬਾਰੇ ਮੈਂ ਤੁਹਾਨੂੰ ਕੀ ਕਹਾਂ, ਉਹਦੀ ਪਰਸਨਲੀ ਇਹ ਗੱਲਬਾਤ, ਉਹ ਉਹਨੂੰ ਸੋਚਣਾ ਚਾਹੀਦਾ ਸੀਗਾ, ਉਹਨੂੰ ਇੱਥੇ ਰਹਿਣਾ ਚਾਹੀਦਾ ਸੀ, ਦੇਖਣਾ ਚਾਹੀਦਾ ਸੀਗਾ। ਬਾਕੀ ਉਹਦੀ ਸੋਚ ਕੁਝ ਹੋਰ ਹੈ, ਅਸੀਂ ਉਹਨੂੰ ਕੁਝ ਕਹਿ ਨਹੀਂ ਸਕਦੇ। ਬਾਕੀ ਹੁਣ ਵੀ ਗਿਰਦਾਵਰੀ ਕਰਕੇ ਲੋਕਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਚਾਰਾ ਨਹੀਂ ਡੰਗਰਾਂ ਨੂੰ ਜਿਹੜਾ ਪਹੁੰਚ ਰਿਹਾ, ਜਾਂ ਘਰਾਂ ਘਰਾਂ ਦੇ ਕਈ ਨਾ ਭੁੱਖੇ ਕਈ ਬੈਠ ਰਹੇ ਨੇ, ਬੱਚੇ ਰੋ ਰਹੇ ਨੇ, ਤਰਾਸ ਤਰਾਸ ਕਰ ਰਹੇ ਨੇ, ਜਾਂ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ?
ਦੇਖੋ ਜੀ, ਅੱਜ ਦਾ ਨਹੀਂ, ਸਾਡੇ ਤਿੰਨ ਚਾਰ ਦਿਨ ਹੋ ਗਏ ਆ, ਕਾਂਗਰਸ ਪਾਰਟੀ ਵੱਲੋਂ ਹਰ ਜਗ੍ਹਾ ਜਾਇਆ ਜਾਂਦਾ ਪਿਆ। ਜਿੱਥੇ ਜਿੰਨੀ ਕੁ ਮਦਦ ਹੋ ਸਕਦੀ ਹੈ, ਉਨੀ ਕਾਂਗਰਸ ਪਾਰਟੀ ਕਰ ਰਹੀ ਹੈ।
ਕਿੱਦਾਂ ਦੇਖਦੇ ਜੇ ਜਿਮਨੀ ਚੋਣ ਜਿਹੜੀ ਆ ਹੋਣ ਜਾ ਰਹੀ ਹੈ?
ਜਿਮਨੀ ਚੋਣ ਜਿੱਤਾਂਗੇ ਜੀ ਤਰਨਤਾਰਨ ਦੇ।
ਅੱਜ ਕਿੰਨਾ ਪਰਿਵਾਰ ਜਿਹੜਾ ਸ਼ਾਮਿਲ ਕੀਤਾ?
ਤਕਰੀਬਨ ਤਿੰਨ ਚਾਰ ਸੌ ਪਰਿਵਾਰ ਇਕੱਠਾ ਹੋਇਆ ਜੀ।
ਕੀ ਕਹਿਣਾ ਚਾਹੁੰਦੇ ਜੇ ਲੋਕਾਂ ਨੂੰ ਪ੍ਰਤੀ?
ਨਹੀਂ, ਲੋਕਾਂ ਦੇ ਇਹਨਾਂ ਜਿਹੜੇ ਆਏ ਸਾਡੇ, ਬਹੁਤ ਉਹਨਾਂ ਦਾ ਧੰਨਵਾਦ ਹੈ ਜੀ। ਔਰ ਤੁਸੀਂ ਥੋੜੇ ਦਿਨ ਰੁਕੋ, ਤਕਰੀਬਨ ਪੰਦਰਾਂ ਸੌ ਪਰਿਵਾਰ ਹੋਰ ਤਰਨਤਾਰਨ ਹਲਕੇ ਦਾ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਲੱਗਾ।